ਉੱਨੀ ਜੂਨ ਨੂੰ ਲੁਧਿਆਣਾ ਦੇ ਹਲਕਾ ਪੱਛਮੀ ਜਿਮਨੀ ਚੋਣ ਦੀਆਂ ਤਿਆਰੀਆਂ ਮੁਕੰਮਲ ਕਰ ਲਈਆਂ ਗਈਆਂ ਨੇ। ਕੱਲ ਸਵੇਰੇ ਸੱਤ ਵਜੇ ਤੋਂ VOTING ਦੀ ਪ੍ਰਕਿਰਿਆ ਸ਼ੁਰੂ ਹੋਵੇਗੀ ਅਤੇ ਸ਼ਾਮ ਛੇ ਵਜੇ ਤੱਕ ਜਿਹੜੀ ਹੈ VOTING ਹੋਵੇਗੀ। ਔਰ ਇਸ ਦੇ ਨਾਲ ਨਾਲ ਅਗਰ ਅੱਜ ਦੀ ਗੱਲ ਕਰੀਏ ਤੇ ਅੱਜ ਪੋਲਿੰਗ ਸਟਾਫ ਦੇ ਜਿਹੜੇ ਮੈਂਬਰ ਹੈਗੇ, ਉਹਨਾਂ ਨੂੰ ਈਵੀਐਮ ਮਸ਼ੀਨਾਂ ਦਿੱਤੀਆਂ ਜਾ ਰਹੀਆਂ, ਉਹਨਾਂ ਨੂੰ ਜੋ ਸਟੇਸ਼ਨਰੀ ਦਾ ਸਮਾਨ ਹੈ ਉਹ ਮੁਹੱਈਆ ਕਰਵਾਇਆ ਜਾ ਰਿਹਾ। ਸਭ ਤੋਂ ਪਹਿਲਾਂ ਮੈਂ ਕੁਝ ਤਸਵੀਰਾਂ ਦਿਖਾਵਾਂਗਾ ਕਿ ਦੇਖ ਸਕਦੇ ਹੋ ਕਿ ਜਿਹੜੇ ਪੋਲਿੰਗ ਸਟਾਫ ਦੇ ਮੈਂਬਰ ਨੇ ਉਹ ਈਵੀਐਮ ਮਸ਼ੀਨਾਂ ਜਿਹੜੀਆਂ ਨੇ ਹਾਸਲ ਕਰਕੇ ਲਿਆਏ ਨੇ ਔਰ ਇਹਨਾਂ ਦੇ ਵੱਲੋਂ ਹੁਣ ਆਪਣੇ ਇਕਵਿਪਮੈਂਟਸ ਜਿਹੜੇ ਨੇ ਚੈੱਕ ਕੀਤੇ ਜਾਣਗੇ। ਔਰ ਇਸ ਤੋਂ ਇਲਾਵਾ ਗੱਲ ਕਰੀਏ ਹਲਕਾ ਪੱਛਮੀ ਦੀ ਤਾਂ ਕੱਲ ਜਿਹੜੀ ਹੈ ਜਿਮਨੀ ਚੋਣ ਹੋਣੀ ਆ ਔਰ ਕੱਲ ਦੀ ਜਿਹੜੀ VOTING ਦੀ ਪ੍ਰਕਿਰਿਆ ਹੋਣੀ ਆ। ਔਰ ਅੱਜ ਦੀ ਗੱਲ ਕਰੀਏ ਤਾਂ ਅੱਜ ਤਮਾਮ ਜਿਹੜੇ ਸ਼ਰਾਬ ਦੇ ਠੇਕੇ ਹੈਗੇ ਨੇ, ਰੈਸਟੋਰੈਂਟਸ ਦੇ ਵਿੱਚ ਜੋ ਜਿਸ ਤਰੀਕੇ ਦੇ ਨਾਲ ਵਾਈਨ ਦਾ ਇਸਤੇਮਾਲ ਹੁੰਦਾ ਉਸ ਤੇ ਜਿਹੜੀ ਪਾਬੰਦੀ ਹੈ, ਤਾਂ ਡਿਪਟੀ ਕਮਿਸ਼ਨਰ ਵੱਲੋਂ ਖਾਸ ਜਿਹੜੀਆਂ ਹਦਾਇਤਾਂ ਨੇ ਉਹ ਜ਼ਰੂਰ ਦਿੱਤੀਆਂ ਗਈਆਂ ਨੇ। ਤਾਂ ਇਹ ਕਿਹਾ ਜਾ ਸਕਦਾ ਕਿ ਪੋਲਿੰਗ ਸਟਾਫ ਆਪਣੇ ਇਕਵਿਪਮੈਂਟਸ ਚੈੱਕ ਕਰ ਰਿਹਾ ਔਰ ਕਿਤੇ ਨਾ ਕਿਤੇ ਇਹ ਵੀ ਕਿਹਾ ਜਾ ਸਕਦਾ ਕਿ ਪੋਲਿੰਗ ਸਟਾਫ ਦੇ ਮੈਂਬਰਾਂ ਨੂੰ ਮਾਸਕ, ਸੈਨੀਟਾਈਜ਼ਰ ਤੇ ਫਸਟ ਏਡ ਕਿੱਟ ਵੀ ਦਿੱਤੀ ਗਈ ਹੈ। ਇਸ ਦੇ ਨਾਲ ਨਾਲ ਜਿਹੜੇ ਕੇਂਦਰੀ ਸੁਰੱਖਿਆ ਬਲ ਦੇ ਜਿਹੜੇ ਜਵਾਨ ਹੈ ਉਹ ਤਾਇਨਾਤ ਕੀਤੇ ਗਏ ਨੇ, ਪੁਲਿਸ ਦੀ ਜਿਹੜੀ ਚੌਕਸੀ ਰਹੇਗੀ। ਤਾਂ ਪੋਲਿੰਗ ਸਟੇਸ਼ਨਾਂ ਦੀ ਗੱਲ ਕਰੀਏ ਤਾਂ ਇੱਕ ਸੌ ਚੁਰਾਨਵੇਂ ਪੋਲਿੰਗ ਸਟੇਸ਼ਨ ਨੇ, ਇੱਕ ਲੱਖ ਪਝੱਤਰ ਹਜ਼ਾਰ ਵੋਟਰ ਨੇ। ਤਾਂ ਇਹ ਕਿਹਾ ਜਾ ਸਕਦਾ ਹੈ ਕਿ ਇਹਨਾਂ ਦੀ ਦੇਖ ਰੇਖ ਦੇ ਲਈ ਸੀਸੀਟੀਵੀ ਕੈਮਰਿਆਂ ਦੀ ਵੀ ਜਿਹੜੀ ਆ ਮਦਦ ਉਹ ਲਈ ਜਾ ਰਹੀ ਹੈ। ਤਾਂ ਇਹ ਕਿਹਾ ਜਾ ਸਕਦਾ ਇੱਕ ਸੌ ਚੁਰਾਨਵੇਂ ਜਿਹੜੇ ਕੈਮਰੇ ਨੇ ਉਹ ਲਗਾਏ ਜਾ ਰਹੇ ਨੇ, ਇਕਤਾਲੀ ਕੈਮਰੇ ਜਿਹੜੇ ਨੇ ਉਹ ਬਾਹਰਲੇ ਏਰੀਏ ਦੇ ਵਿੱਚ ਲਗਾਏ ਜਾ ਰਹੇ ਨੇ ਤਾਂ ਕਿ ਬਾਹਰ ਦੀ ਵੀ ਜਿਹੜੀ ਨਜ਼ਰ ਰੱਖੀ ਜਾਵੇ ਔਰ ਕਿਹੜਾ ਵਿਸ਼ੇਸ਼ ਵਿਅਕਤੀ ਵੋਟ ਪਾਉਣ ਦੇ ਲਈ ਆਉਂਦਾ ਉਸ ਦੇ ਉੱਤੇ ਸਾਰੀ ਜਿਹੜੀ ਨਿਗਰਾਨੀ ਹੈ ਉਹ ਡਿਪਟੀ ਕਮਿਸ਼ਨਰ ਦੇ ਸਟਾਫ ਵੱਲੋਂ ਜਿਹੜੀ ਹੈ ਰੱਖੀ ਜਾਵੇਗੀ। ਪਰ ਦੂਸਰੇ ਪਾਸੇ ਇਹਨਾਂ ਬੱਸਾਂ ਦੇ ਵਿੱਚ ਹੀ ਜਿਹੜੇ ਈਵੀਐਮ ਮਸ਼ੀਨਾਂ ਨੂੰ ਲਿਜਾਇਆ ਜਾਵੇਗਾ, ਪੋਲਿੰਗ ਸਟਾਫ ਦੇ ਜਿਹੜੇ ਅਧਿਕਾਰੀ ਨੇ ਉਹ ਇਹਨਾਂ ਮਸ਼ੀਨਾਂ ਨੂੰ ਲੈ ਕੇ ਜਾਣਗੇ। ਤਾਂ ਗੱਲਬਾਤ ਵੀ ਕਰਾਂਗੇ ਪੋਲਿੰਗ ਸਟਾਫ ਦੇ ਮੈਂਬਰ। ਸਰ, ਮਸ਼ੀਨਾਂ ਹਾਸਲ ਹੋ ਗਈਆਂ, ਤਿਆਰੀਆਂ ਮੁਕੰਮਲ ਨੇ?
ਹਾਂਜੀ, ਸਾਨੂੰ ਮਸ਼ੀਨ ਹਾਸਲ ਹੋ ਗਈ ਹੈ, ਅਸੀਂ ਆਪਣੇ ਵੱਲੋਂ ਤਿਆਰੀ ਕੀਤੀ ਹੋਈ ਹੈ।
ਅੱਛਾ, ਇਸ ਵਾਰ ਖਾਸ ਧਿਆਨ ਰੱਖਿਆ ਗਿਆ, ਮਾਸਕ, ਸੈਨੀਟਾਈਜ਼ਰ ਵੀ ਦਿੱਤੇ ਗਏ ਨੇ। ਲੱਗਦਾ ਕੋਵਿਡ ਦੇ ਵਾਧੇ ਕੇਸਾਂ ਨੂੰ ਲੈ ਕੇ ਥੋੜੀ ਇੰਸਟਰਕਸ਼ਨਸ ਦਿੱਤੀਆਂ ਗਈਆਂ ਨੇ?
ਕਹਿ ਸਕਦੇ ਹਾਂ ਸਾਨੂੰ ਸੈਨੀਟਾਈਜ਼ਰ ਮਿਲੇ ਨੇਗੇ, ਤਿੰਨ ਤਿੰਨ ਬੋਟਲਸ ਛੋਟੀਆਂ ਵੀ ਨੇ ਅਤੇ ਵੱਡੀਆਂ ਵੀ ਨੇਗੀਆਂ। ਸੋ ਕਹਿ ਸਕਦੇ ਹਾਂ ਕਿ ਆਪਣੀ ਪ੍ਰੀਕੋਸ਼ਨ ਸਾਫ਼ ਰੱਖ ਸਕੀਏ ਤਾਂ ਵਧੀਆ ਰਹੂਗਾ।
ਅੱਛਾ, ਚੈੱਕ ਕਰ ਰਹੇ ਹੋ ਹੁਣ ਮਸ਼ੀਨਾਂ ਨੂੰ?
ਹਾਂਜੀ, ਇੱਕੋ ਹੀ ਮਸ਼ੀਨ ਚੈੱਕ ਕਰਨੀ ਹੁੰਦੀ ਹੈ, ਉਹੀ ਚੈੱਕ ਕਰ ਰਹੇ ਹਾਂ।
ਤਿਆਰੀਆਂ ਨੇ ਹੁਣ?
ਅਤੇ ਹਾਂਜੀ ਹਾਂ, ਮੇਰੀ ਟੀਮ ਪੂਰੀ ਹੈ ਅਤੇ ਅਸੀਂ ਵਧੀਆ ਪੋਲਿੰਗ ਕਰਵਾਵਾਂਗੇ ਜਿੰਨਾ ਹੋ ਸਕਦਾ ਸਾਡੇ ਤੋਂ।
ਤਿਆਰੀਆਂ ਨੇ, ਸਟਾਫ ਸਾਰਾ ਆ ਗਿਆ? ਅੱਛਾ, ਇਹ ਵੀ ਖਾਸ ਹਦਾਇਤਾਂ ਵੀ ਦਿੱਤੀਆਂ ਗਈਆਂ ਨੇ ਕੁਝ, ਉਹਦੇ ਬਾਰੇ ਥੋੜਾ ਜਿਹਾ, ਜਿਵੇਂ ਜਿਸ ਤਰੀਕੇ ਦੇ ਨਾਲ ਤੁਸੀਂ ਆਪਣੇ ਸਾਰੇ ਇਕਵਿਪਮੈਂਟਸ ਚੈੱਕ ਕਰ ਰਹੇ ਹੋ, ਸਾਰਾ ਸਟਾਫ ਤੁਹਾਡੇ ਨਾਲ ਹੈ।
ਇਹ ਬੇਸਿਕਲੀ ਹਰੇਕ ਵਾਰੀ ਪੋਲਿੰਗ ਦੇ ਵਿੱਚ ਹੁੰਦਾ ਹੀ ਹੈ ਕਿ ਤੁਸੀਂ ਆਪਣੇ ਇਕਵਿਪਮੈਂਟਸ ਚੈੱਕ ਕਰਕੇ ਲੈ ਕੇ ਜਾਓ ਅਤੇ ਕੋਈ ਕਮੀ ਪੇਸ਼ੀ, ਕਿਉਂਕਿ ਜੇ ਪਹਿਲਾਂ ਹੀ ਪਤਾ ਲੱਗ ਜਾਵੇ ਤਾਂ ਪਹਿਲਾਂ ਹੀ ਚੇਂਜ ਹੋ ਜਾਵੇ, ਜ਼ਿਆਦਾ ਵਧੀਆ ਰਹਿੰਦਾ। ਪੋਲਿੰਗ ਡੇ ਵਾਲੇ ਦਿਨ ਉਹ ਆਪਾਂ ਨੂੰ ਵੀ ਹੈਕਟਿਕ ਹੁੰਦਾ ਅਤੇ ਜਿਹੜੇ ਵੋਟ ਪਾਉਣ ਆ ਰਹੇ ਨੇ ਉਹਨਾਂ ਲਈ ਵੀ ਹੈਕਟਿਕ ਹੁੰਦਾ। ਸੋ ਇਹ ਵਧੀਆ ਹੀ ਰਹਿੰਦਾ, ਸਾਨੂੰ ਇਸ ਤਰ੍ਹਾਂ ਨਾਲ ਟ੍ਰੇਨਿੰਗ ਦਿੱਤੀ ਗਈ ਹੈ ਕਿ ਪਹਿਲਾਂ ਹੀ ਚੈੱਕ।
ਅੱਛਾ, ਮੌਸਮ ਨੂੰ ਲੈ ਕੇ ਖਾਸ ਧਿਆਨ ਰੱਖਿਆ ਗਿਆ, ਖਾਸ ਕਰ ਸਟਾਫ ਦੇ ਲਈ, ਉਹਨਾਂ ਲਈ ਪਾਣੀ ਦਾ ਪ੍ਰਬੰਧ, ਬੈਠਣ ਦਾ ਪ੍ਰਬੰਧ।
ਹਾਂ, ਵਧੀਆ ਹੈ ਜੀ ਸਾਰਾ। ਇਸ ਵਾਰੀ ਅਸਲ 'ਚ ਇੱਦਾਂ ਕਹਿ ਸਕਦੇ ਹਾਂ ਕਿਉਂਕਿ ਇਲੈਕਸ਼ਨ ਬਹੁਤ ਵੱਡੇ ਲੈਵਲ 'ਤੇ ਨਹੀਂ ਹੈਗਾ, ਜਿਵੇਂ ਪਿਛਲੀ ਵਾਰੀ ਪੂਰੇ ਲੁਧਿਆਣਾ 'ਚ ਪਈ ਸੀ।
ਪਰ ਗਰਮੀ ਗਰਮੀ ਦੇ ਖਾਸ ਧਿਆਨ।
ਗਰਮੀ ਹੈ ਆ ਤੇ ਹੋਪਫੁਲੀ ਮੀਂਹ ਪੈ ਜਾਵੇ, ਠੰਡ ਹੋ ਜਾਵੇ, ਲੋਕਾਂ ਨੂੰ ਵੀ ਰਾਹਤ ਆ, ਸਾਨੂੰ ਵੀ ਰਾਹਤ ਹੈ ਜੀ। ਠੀਕ।
ਤਾਂ ਇਹ ਸਨ ਪੋਲਿੰਗ ਸਟਾਫ ਦੇ ਮੈਂਬਰ ਜਿਨ੍ਹਾਂ ਨੇ ਕਿਹਾ ਕਿ ਆਸ ਜ਼ਰੂਰ ਹੈਗੀ ਹੈ ਮੌਸਮ 'ਚ ਤਬਦੀਲੀ ਆ ਜਾਵੇ, ਪਰ ਦੂਸਰੇ ਪਾਸੇ ਦੇਖ ਸਕਦੇ ਹੋ ਸਟਾਫ ਜਿਹੜਾ ਉਹ ਕਿਤੇ ਨਾ ਕਿਤੇ ਆਪਣੇ ਜਿਹੜੇ ਡਾਕੂਮੈਂਟਸ ਚੈੱਕ ਕਰ ਰਿਹਾ, ਆਪੋ ਆਪਣਾ ਸਮਾਨ ਜਿਹੜਾ ਚੈੱਕ ਕਰ ਰਿਹਾ। ਮਾਸਕ, ਸੈਨੀਟਾਈਜ਼ਰ ਦਿੱਤੇ ਗਏ ਨੇ, ਦੇਖ ਸਕਦੇ ਹੋ ਕਿ ਮਾਸਕ ਜਿਹੜੇ ਪਏ ਹੋਏ ਨੇ। ਇਸ ਤੋਂ ਇਲਾਵਾ ਸਟੇਸ਼ਨਰੀ ਦਾ ਸਮਾਨ ਹੈ ਦਿੱਤਾ ਗਿਆ, ਕਿਸੇ ਤਰੀਕੇ ਦੀ ਜਿਹੜੇ ਪੋਲਿੰਗ ਸਟਾਫ ਦੇ ਮੈਂਬਰ ਨੂੰ ਕਿਸੇ ਤਰੀਕੇ ਦੀ ਜਿਹੜੀ ਦਿੱਕਤ ਹੈ ਉਹ ਨਾ ਆਵੇ। ਤਾਂ ਇਹ ਕਿਹਾ ਜਾ ਸਕਦਾ ਕਿ ਬੇਸ਼ੱਕ ਹਲਕਾ ਵੈਸਟ ਦੀ ਜਿਮਨੀ ਚੋਣ ਦੇ ਲਈ ਜਿਹੜੀਆਂ ਤਿਆਰੀਆਂ ਮੁਕੰਮਲ ਕਰ ਲਈਆਂ ਗਈਆਂ ਨੇ, ਪਰ ਦੂਸਰੇ ਪਾਸੇ ਕੱਲ੍ਹ VOTING ਦੀ ਪ੍ਰਕਿਰਿਆ ਹੋਵੇਗੀ, ਤੇਈ ਤਰੀਕ ਨੂੰ ਨਤੀਜੇ ਆਉਣੇ ਨੇ। ਹੁਣ ਦੇਖਣਾ ਹੋਵੇਗਾ ਕਿ ਇਹਨਾਂ ਈਵੀਐਮ ਮਸ਼ੀਨਾਂ ਵਿੱਚ ਕਿਸ ਦੀ ਕਿਸਮਤ ਦਾ ਫੈਸਲਾ ਹੁੰਦਾ ਹੈ, ਆਉਣ ਵਾਲਾ ਸਮਾਂ ਦੱਸੇਗਾ। ਲੁਧਿਆਣਾ ਤੋਂ ਰਜਿੰਦਰ ਅਰੋੜਾ, news eighteen.